ਆਹ ਦੇਖ ਲਓ, ਦਾੜੀ ਸੇਮ ਆ ਵੀਰੇ ਦੀ, ਦਾੜੀ ਸੇਮ ਹੀ ਆ।
ਆ ਦੇਖੋ।
ਜਿਵੇਂ ਤੁਸੀਂ ਉਸ ਦਿਨ ਵੀਡੀਓ 'ਚ ਕਹਿ ਰਹੇ ਸੀ ਵੀ ਇਹ ਘੱਟ ਬੋਲਦਾ, ਜਿੱਦਾਂ ਇਹਨੂੰ ਕੰਮ ਕਹਿ ਰਹੀ ਹੈ ਹਨਾ, ਇੱਥੋਂ ਤੁਸੀਂ ਕਹਿ ਰਹੇ ਸੀ ਵੀ ਮੈਂ ਇਹਨੂੰ ਕਹੂੰਗਾ ਇੱਥੇ ਝਾੜੂ ਮਾਰ ਦੇ, ਇਹ ਇੱਥੇ ਮਾਰਨ ਲੱਗਿਆ। ਸਾਡਾ ਵੀ ਇਦਾਂ ਹੀ ਸੀ।
ਮੁੰਡਾ ਕੰਟਰੈਕਟਰ ਆ ਚੰਗਾ।
ਫਿਰ ਭੈਣੇ ਆਪਾਂ ਇਦਾਂ ਕਰੀਏ, ਆਧਾਰ ਕਾਰਡ ਤੁਹਾਡਾ ਜਿਹੜੇ ਕੋਲ ਜਿਹੜਾ ਹੈਗਾ ਵਾ, ਉਹ ਫਿੰਗਰਪ੍ਰਿੰਟ ਮੈਚ ਕਰਾ ਕੇ ਵੇਖ ਲੈਂਦੇ ਆ ਜੇਕਰ ਕੁਝ ਹੁੰਦਾ ਵਾ।
ਹਾਂਜੀ, ਹਾਂਜੀ। ਹਾਂਜੀ।
ਠੀਕ ਹੈ ਨਾ, ਹਨਾ?
ਠੀਕ- ਠੀਕ।
ਨਿਸ਼ਾਨ ਵੀਰ ਜੀ, ਤੁਸੀਂ ਇਦਾਂ ਕਰੋ।
ਅੱਛਾ, ਆਧਾਰ ਕਾਰਡ।
ਸਿੱਧੀਆਂ ਕਰਕੇ ਵੇਖ ਲਓ।
ਨਹੀਂ, ਸਿੱਧੀ ਆ।
ਮੈਂ ਤਾਂ ਖੁਦ ਹੈਰਾਨ ਵਾਂ ਕਿ ਇੰਨੀ ਤੁਸੀਂ ਵੇਖ ਕੇ ਵੀ ਛੇ ਮਹੀਨਾ ਹੋ ਗਿਆ ਘਰੋਂ ਗਏ ਨੂੰ, ਵੇਖ ਕੇ ਵੀ ਤੁਸੀਂ ਜੱਜ ਨਹੀਂ ਕਰ ਸਕਦੇ।
ਸਾਈਡ ਪੋਜ਼ ਇਦਾਂ ਦੇਖੋ, same ਹੀ ਲੱਗਦਾ ਹਨਾ।
ਮੈਂ ਨੋਰਮਲ ਜੀ ਉਹਦੀ ਫੋਟੋ ਦਿਖਾਣਾ ਪੱਗ ਤੋਂ ਬਿਨਾਂ, ਦੇਖ।
ਹੂੰ।
ਹਾਂ, ਨਾਰਮਲ ਦਿਖਾ ਦੇ ਪਰਨੇ।
ਆ ਇਹਦੇ ਟਰਬਨ ਦਾ ਕੰਮ ਕਰਦਾ ਸੀ। ਸੇਮ ਦੇਖੋ, ਦੇਖਣ ਨੂੰ ਲੱਗਦਾ ਹੀ ਹੈਨਾ।
ਉਹ ਬੰਦਾ ਪਛਾਣੇ ਜਿਹੜਾ ਲੋਕ ਕਰਨ ਡਿਆ ਆਪ ਨੂੰ ਨਿਹੰਗ ਘੋਂਦਾ ਸੀਗਾ, ਪਰ ਉਹ ਨਿਹੰਗ ਬਾਣੇ ਦੇ ਵਿੱਚ ਉਹ ਬੈਰੂਪੇ ਜਿਹਨੂੰ ਕਹਿ ਦਿੰਦੇ ਆ, ਪੰਜ ਪੰਜ ਹਜ਼ਾਰ ਰੁਪਇਆ ਲੈ ਕੇ ਤੇ ਬੰਦੇ ਗਾਂ ਸਪਲਾਈ ਕਰਦਾ ਸੀ। ਵੀਹ ਜਾਣੇ ਨੇ ਜਿਹੜੇ ਛੁਡਵਾ ਕੇ ਲੈਂਦੇ ਸੀ। ਹਾਂਜੀ, ਆ ਐਂਦੀ ਆ ਜਰਾ। ਹੁਣ ਇਹਨੂੰ ਵੀ ਗੁਜਰਾਂ ਤੋਂ ਛੁਡਵਾਇਆ ਸਾਡੇ ਤਰਨ। ਤੁਸੀਂ ਕੀ ਲੱਗਦੇ ਵੀ ਜੀ ਇਹਨਾਂ ਦੇ?
ਮੈਂ ਮਾਮਾ ਜੀ।
ਉਹ ਗੱਲ ਉਹੀ ਹੈ ਨਾ ਵੀ ਹੁਣ ਚਾਰ ਪੰਜ ਜਾਣੇ ਆ, ਤੁਹਾਡੇ ਪੰਜੇ ਜਾਣੇ ਹੀ ਕਹਿਣ ਦੇ ਕਿ ਮੂੰਹ ਤੋਂ ਤੇ ਉਹੀ ਆ ਬੰਦਾ।
ਹਾਂ, ਅਸੀਂ ਸਾਰੇ ਆਹੋ।
ਤੇ ਇੰਨੀ ਸੇਮ
ਅਸੀਂ ਤਾਂ ਸਾਰੇ ਲੁਧਿਆਣੇ 'ਚ ਵੀਡੀਓ ਵਾਲੀ ਦਿਖਾ
ਨਹੀਂ, ਹੁਣ ਕਈ ਵਾਰੀ ਫੇਸ ਬਾਬਾ ਜੀ ਇਦਾਂ ਹੀ ਹੁੰਦੇ ਨਾ ਕਈ ਵਾਰੀ।
ਤੁਹਾਡੇ ਨਾਲ ਚੱਲਦੇ ਆ ਵੀ ਤੁਹਾਡਾ ਹੀ ਮੁੰਡਾ ਵਾ।
ਸਾਰੇ ਕਹਿੰਦੇ ਆ।
ਹਾਂਜੀ।
ਗੁਰਦੁਆਰਾ ਸਾਹਿਬ
ਸ਼ਕਲ ਸੇਮ।
ਅਸੀਂ ਕਈ ਜਗ੍ਹਾ ਤੇ ਫੋਟੋ ਦਿਖਾ ਵੀ ਆ।
ਗਏ ਸੀ ਸਵੇਰੇ।
ਤੇ
ਨਹੀਂ ਭੈਣੇ, ਜੇ ਸ਼ਕਲ ਸੇਮ ਵਾ।
ਆ ਦੇਖੋ, ਉਹ ਮੁੰਡੇ ਦੀ ਦਾੜੀ ਏਦਾਂ ਹੀ ਆ।
ਨਹੀਂ, ਉਹ
ਆ ਦੇਖੋ, ਦਾੜੀ ਏਦਾਂ
ਦੋ ਦੋ ਬੰਦੇ ਪਰਮਾਤਮਾ ਨੇ ਇੱਕੋ ਜਿਹੀ ਸ਼ਕਲ ਦੇ ਨਹੀਂ ਬਣਾਏ ਦੋ ਦੁਨੀਆ ਦੇ।
ਲੱਗੀ ਸੀਗੀ ਨਾ।
ਆ ਦੇਖੋ।
ਥੋੜਾ ਬਹੁਤਾ ਫਰਕ ਤਾਂ ਰਹਿੰਦਾ ਯਾਰ।
ਆਹੋ, ਚਲੋ ਹੂੰ।
ਆ ਜੀ, ਜਦੋਂ ਗੁੰਮੇ ਸੀ ਨਾ, ਦੇਖੋ ਉਹਦੀ ਫੋਟੋ ਦੇਖੋ।
ਹੂੰ।
ਇਹ ਟਰਬਨ ਇਦਾਂ ਹੀ ਬੰਦ।
ਆ ਇਹਦੇ ਜਦੋਂ ਗੁਆਚੋ।
ਹਾਈਟ ਕਿੰਨੀ ਸੀ? ਹਾਈਟ ਤੋਂ ਵੇਖੋ, ਹਾਈਟ। ਉੱਠ ਪੁੱਤ ਉੱਠ। ਹਾਈਟ ਏਦਾਂ ਵਾ ਬੰਦੇ ਦੀ।
ਹਾਈਟ ਤੇ ਉਨੀ ਆ।
ਹਾਈਟ ਸੇਮ ਹੀ ਹੈ, ਬਰਾਬਰ ਹੀ ਆ।
ਸੇਮ ਆ ਭਾਈ ਯਾਰ।
ਆ ਦੇਖੋ ਤੁਸੀਂ ਨਾ, ਦਾੜੀ ਵੀ ਦੇਖੋ,
ਪੂਰਾ ਸੇਮ ਲੱਗਦਾ।
ਕੋਈ ਆਧਾਰ ਕਾਰਡ ਹੈਗਾ ਆਪਣਾ ਬੱਚੇ ਦਾ?
ਹੈਗਾ ਹੀ ਹੈ।
ਹਾਂਜੀ।
ਆਧਾਰ ਕਾਰਡ ਫਿੰਗਰਪ੍ਰਿੰਟ ਕਰਾ ਕੇ ਵੇਖੋ।
ਤੇਰੀ ਆ ਦੇਖ।
ਹਾਂਜੀ।
ਪ੍ਰਿੰਟ ਵੇਖ ਲਓ।
ਹੈ ਆ ਕੰਨ ਤੇ ਵੀ ਇਦਾਂ ਦਾਗ ਜਿਹਾ ਹੈਗਾ ਜੀ ਮਾੜਾ ਜਿਹਾ, ਕਿ ਨਹੀਂ? ਨਹੀਂ, ਦਾਗ ਜਿਹਾ ਨਹੀਂ ਆ। ਕੋਈ ਹੋਰ ਸਰੀਰ ਤੇ ਕੋਈ ਨਿਸ਼ਾਨ ਹੋਵੇ ਕੋਈ?
ਇੱਥੇ ਮੁੰਡੇ ਤਿਲ ਆ ਇੱਥੇ।
ਲੱਤਾਂ ਤੇ ਮਾੜੇ ਮਾੜੇ ਨਿਸ਼ਾਨ।
ਇਹਦੇ ਤਿੰਨ ਆ ਭੈਣੇ, ਇੱਧਰ ਹੀ ਇੱਧਰ ਹੀ, ਇੱਧਰ। ਇਹਦੇ ਪੈਨ ਦੇ ਇੱਥੇ ਵੀਰ ਦੇ ਤਿੰਨ ਆ।
ਹਾਂ, ਇਹ ਫੋਟੋ ਤੇ।
ਆਪਣੇ ਬੇਟੇ ਤੇ ਹੈਗਾ ਹਨਾ, ਇਹਦੇ ਤਿੰਨ ਵਾ ਇੱਥੇ। ਹਾਂ, ਇਹ ਚੀਜ਼ ਨਹੀਂ, ਜੇ ਇਹਦੇ ਤਿੰਨ ਵਾ ਤੇ ਉਹਦੇ ਤਿੰਨ ਨਹੀਂ ਹੈਗਾ।
ਸਿੱਧੀਆਂ ਕਰਕੇ ਵੇਖ ਲਓ।
ਸਿੱਧੀ ਆ ਦਾੜੀ।
ਨਹੀਂ, ਸਿੱਧੀ ਆ।
ਮੈਂ ਤਾਂ ਖੁਦ ਹੈਰਾਨ ਵਾਂ ਕਿ ਇੰਨੀ ਤੁਸੀਂ ਵੇਖ ਕੇ ਵੀ ਛੇ ਮਹੀਨਾ ਹੋ ਗਿਆ ਘਰੋਂ ਗਏ ਨੂੰ, ਵੇਖ ਕੇ ਵੀ ਤੁਸੀਂ ਜੱਜ ਨਹੀਂ ਕਰ ਸਕਦੇ।
ਸਾਈਡ ਪੋਜ਼ ਇਦਾਂ ਦੇਖੋ, same ਹੀ ਲੱਗਦਾ ਹਨਾ।
ਸੇਮ ਟੂ ਸੇਮ ਕਾਪੀ ਆ, ਪਰ ਹੁਣ
ਸਵੇਰੇ ਗੁਰਦੁਆਰਾ ਸਾਹਿਬ ਵੀ ਸਾਨੂੰ ਸਾਰੀ ਸੰਗਤ ਨੇ।
ਅਸੀਂ ਇਹ ਸੋਚਦੇ ਕਿ ਮਤਲਬ ਇੰਨਾ ਟਾਈਮ ਹੋ ਗਿਆ, ਹੁਣ ਥੋੜਾ ਪਤਲਾ ਹੋ ਗਿਆ ਹੋਣਾ।
ਹਾਂ,
ਅਸੀਂ ਸੋਚ ਰਹੇ ਕਿ ਰੋਟੀ
ਆਹ ਦੇਖ ਲਓ, ਬਿਲਕੁਲ ਸੇਮ ਲੱਗਦਾ ਵਾ।
ਅਗਲੇ ਮਾਰਦੇ ਕੁੱਟਦੇ ਰੋਟੀ ਦਿੰਦੇ।
ਵੀ ਕਈ ਤਰ੍ਹਾਂ
ਉੱਥੇ ਤੇ ਉੱਥੇ ਤੇ ਬੰਦਾ ਭਲਵਾਨ ਬੰਦਾ ਵੀ ਚੱਲ ਜੇ ਤੇ ਉਹਨੇ ਤੇ ਦਿਨਾਂ 'ਚ ਸੁੱਕ ਜਾਣਾ।
ਨਹੀਂ ਅਗਲੇ ਨੂੰ ਮਿਲਦਾ ਹੋਣਾ ਟਾਈਮ।
ਕੁਝ ਨਹੀਂ, ਕੁਝ ਨਹੀਂ ਉਹ ਕਰਦੇ।
ਪਰੇਸ਼ਾਨ ਤੇ ਕਰਦਾ ਹੋਣਾ।
ਭੱਜ ਭੱਜ ਕੇ।
ਆਹ ਦੇਖ ਲਓ, ਦਾੜੀ ਸੇਮ ਆ ਵੀਰੇ ਦੀ, ਦਾੜੀ ਸੇਮ ਹੀ ਆ।
ਆਹ ਦੇਖੋ।
ਜਿਵੇਂ ਤੁਸੀਂ ਉਸ ਦਿਨ ਵੀਡੀਓ 'ਚ ਕਹਿ ਰਹੇ ਸੀ ਵੀ ਇਹ ਘੱਟ ਬੋਲਦਾ, ਜਿੱਦਾਂ ਇਹਨੂੰ ਕੰਮ ਕਹਿ ਰਹੀ ਹੈ ਹਨਾ, ਇਹ ਤਾਂ ਤੁਸੀਂ ਕਹਿ ਰਹੇ ਸੀ ਵੀ ਮੈਂ ਇਹਨੂੰ ਕਹੂੰਗਾ ਇੱਥੇ ਝਾੜੂ ਮਾਰ ਦੇ, ਇਹ ਇੱਥੇ ਮਾਰਨ ਲੱਗਿਆ, ਸਾਡਾ ਵੀ ਇਦਾਂ ਹੀ ਸੀ।
ਮੁੰਡਾ ਕੰਟਰੈਕਟਰ ਆ ਚੰਗਾ।
ਫਿਰ ਭੈਣੇ ਆਪਾਂ ਇਦਾਂ ਕਰੀਏ, ਆਧਾਰ ਕਾਰਡ ਤੁਹਾਡਾ ਜਿਹੜੇ ਕੋਲ ਜਿਹੜਾ ਹੈਗਾ ਵਾ, ਉਹ ਫਿੰਗਰਪ੍ਰਿੰਟ ਮੈਚ ਕਰਾ ਕੇ ਵੇਖ ਲੈਂਦੇ ਆ ਜੇਕਰ ਕੁਝ ਹੁੰਦਾ ਵਾ।
ਹਾਂਜੀ, ਹਾਂਜੀ। ਹਾਂਜੀ।
ਠੀਕ ਹੈ ਨਾ, ਹਨਾ?
ਠੀਕ- ਠੀਕ।
ਕਿਸਾਨ ਵੀਰ ਜੀ, ਤੁਸੀਂ ਇਦਾਂ ਕਰੋ।
ਅੱਛਾ, ਆਧਾਰ ਕਾਰਡ ਹੋਣਾ, ਹਾਂ ਇਹ ਵੀ ਗੱਲ ਹੈ ਫਿੰਗਰ।
ਹਾਂਜੀ, ਕਰਵਾ ਲਓ।
ਇਹ ਸ਼ੋਰ ਹੀ ਨਹੀਂ ਆਪਣਾ ਬੱਚਾ ਵਾ ਕਿ ਕਿਹਦਾ ਵਾ। ਵੇਖ ਕੇ ਛੇ ਮਹੀਨੇ ਹੋ ਗਏ ਘਰੋਂ ਗਏ ਨੂੰ, ਵੇਖ ਕੇ ਵੀ ਸਾਰੇ ਜਾਣੇ ਕਹਿਣ ਡੇ ਵੀ ਸ਼ਕਲ ਉਹੀ ਹੀ ਆ, ਪਰ ਉਂਗਲ ਤੇ ਸੱਟ ਲੱਗੀ ਸੀਗੀ, ਉਹ ਉਂਗਲ ਥੋੜੀ ਜਿਹੀ ਟੇਢੀ ਸੀ ਤੇ ਉਂਗਲ ਨਹੀਂ ਉਹ।
ਦਿਖਾਉਣਾ ਤੁਹਾਨੂੰ ਅਸੀਂ।
ਸ਼ਕਲ ਤੋਂ ਬੰਦਾ ਉਹ ਹੀ, ਉਂਗਲ ਤੋਂ ਨਹੀਂ ਉਹ।
ਸ਼ਾਸਤਰ ਦਿਖਾ ਨੂੰ ਆਪਣੇ ਜਿਹੜੇ ਸ਼ਾਸਤਰ ਇਹਨੇ ਕੰਮ ਕਰਦੇ ਉਹ ਦਿਖਾ ਮਾੜੇ, ਸ਼ਾਇਦ ਤੋਂ ਪਛਾਣੇ ਵਾਲਾ ਵੀ ਹਾਂ ਮੈਂ।
ਤੁਹਾਡਾ ਇਹ ਕੀ
ਛੇਵੇਂ ਮਹੀਨੇ ਛੱਬੀ ਤਰੀਕ ਨੂੰ ਗਿਆ ਸੀ।
ਇਹਦੀ ਲੱਤ ਤੇ ਨਾ ਸੱਟ ਲੱਗੀ ਸੀ ਇੱਧਰ, ਨਿਸ਼ਾਨ ਬਣਿਆ।
ਮੇਰਾ ਭਾਣਜਾ
ਅੱਛਾ, ਤੁਹਾਡਾ
ਉਹ ਵੇਖੋ, ਹਾਂ।
ਇਹ ਛੋਟਾ ਵਾ, ਵੱਡਾ ਉਹ।
ਸੱਟ ਵਾਲਾ ਨਿਸ਼ਾਨ ਵਿਖਾ, ਮੋੜ ਸਾਈਡ ਤੇ ਥੋੜਾ ਜਿਹਾ।
ਤੇਰਾ ਨਾਮ ਫੌਜੀ ਵੀ ਆ?
ਐ ਪੁੱਤ, ਸਾਈਡ ਤੇ ਵੀ, ਸਾਈਡ ਤੇ।
ਫੌਜੀ।
ਨਹੀਂ ਮਾਤਾ ਜੀ, ਆਜੋ ਬਾਹਰ ਆਜੋ, ਬਾਹਰ ਆਜੋ, ਬਾਹਰ ਲਿਆਓ, ਆਜਾ।
ਬਾਹਰ ਲੈ ਆਓ।
ਨਹੀਂ ਭੈਣੇ, ਇਹਨੂੰ ਜੋ ਕਹੀਏ ਉਹ ਕਹੀ ਜਾਂਦਾ ਵਾ।
ਆਹੋ, ਮੈਂ ਉਹੀ ਦੇਖ ਰਿਹਾ, ਜੋ ਆਪਾਂ ਕਹਿੰਦੇ ਉਹੀ ਬੋਲ ਰਿਹਾ।
ਆਜੋ। ਸ਼ਕਲ ਤੋਂ ਵੀ ਨਹੀਂ ਸ਼ੋਰ ਉਹ। ਉਹ ਤਾਂ ਹੈਗਾ ਹੀ ਆ। ਮੂੰਹ ਬੋਲ ਇੱਥੇ ਲੈ ਕਿੱਥੇ ਆ ਇਹ? ਇੱਕ ਚੇਅਰ ਫਣੀ ਸਰਵਣ, ਚੇਅਰ ਚੇਅਰ ਤੇ ਬਿਠਾ ਲਈ ਦੇ ਇਹਨੂੰ।
ਕਈ ਵਾਰੀ ਨਾ ਫੇਸ ਮਿਲਦੇ ਜੁਲਦੇ ਵੀ ਹੁੰਦੇ, ਕੋਈ ਵੱਡੀ ਗੱਲ ਨਹੀਂ, ਹਨਾ ਜੀ?
ਨਹੀਂ ਮੰਨਦਾ ਮਿਲਦੇ ਜੁਲਦੇ ਨੇ, ਪਰ ਛੇ ਮਹੀਨੇ ਗਿਆ ਹੋਵੇ ਘਰੋਂ ਤੇ ਅੱਖੀ ਮਾਂ ਵੇਖ ਕੇ ਵੀ ਉਹ ਜੱਜ ਨਾ ਕਰ ਸਕੇ, ਇਹ ਹੈਰਾਨੀ ਜੀ ਦੀ ਗੱਲ ਆ।
ਸਵੇਰੇ ਸੰਗਤ ਕੋਲ ਗਏ ਵੱਡੇ ਵੀਰ ਜੀ, ਸਵੇਰੇ ਸੰਗਤ ਨੇ ਸਾਨੂੰ ਸਾਰੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਇਹ ਗੱਲ ਕਹੀ ਆ।
ਬਹਿ ਜਾ, ਇੱਥੇ ਬਹਿ
ਦਰਬਾਰ ਸਾਹਿਬ ਸਾਰੇ ਹੀ ਜਾਣਦੇ।
ਇਹ ਸਾਡਾ ਭਾਂਜਾ ਏ।
ਮੁੰਡਾ ਪੱਗਾਂ ਬੰਨਣੀਆਂ ਸਿਖਾਉਂਦਾ ਵਾ।
ਅੱਛਾ। ਵੇਖੋ ਭੈਣ, ਕਿੱਥੇ ਸੱਟਾਂ ਦੇ ਤੁਸੀਂ ਵੇਖੋ ਕਿੱਥੇ।
ਨਹੀਂ ਹੈ ਨਹੀਂ ਵੀਰ ਜੀ, ਉਹ ਨਿਸ਼ਾਨ ਹੀ ਨਹੀਂ ਹੈਗਾ।
ਹੈ ਨਹੀਂ।
ਲੱਤ ਦੇ ਨਿਸ਼ਾਨ ਸੀਗਾ ਇੱਥੇ ਵੱਡਾ ਆ ਸਾਹਮਣੇ।
ਉਹਨਾਂ ਛੋਟਾ ਹੁੰਦਾ ਬੜੀਆਂ ਸੱਟਾਂ ਸੁੱਟਾਂ ਲਵਾਉਂਦਾ ਸੀ ਲੱਤਾਂ।
ਨਹੀਂ ਮਾਮਾ ਜੀ, ਨਹੀਂ।
ਨਹੀਂ ਹੈ।
ਚਲੋ ਫਿਰ ਵੀ ਤੁਸੀਂ ਨਾ, ਚਲੋ ਜੇ ਉਹ ਨਹੀਂ ਆ ਕੋਈ ਗੱਲ ਨਹੀਂ, ਜੀ ਆਇਆਂ ਨੂੰ ਤੁਹਾਡਾ। ਤੁਸੀਂ ਉਹਦੀਆਂ ਮੈਨੂੰ ਇੱਕ ਫੋਟੋ ਆ, ਇੱਕ ਨਾ ਵੀਡੀਓ ਬਣਾ ਲੈਂਦੇ ਆ ਭੈਣ ਦੀ ਜਾਂ ਮੰਮੀ ਦੀ, ਹਨਾ, ਵੀ ਆ ਉਹਦੀ ਫੋਟੋ ਸਾਹਮਣੇ ਆ, ਮੈਂ ਲਾ ਦੂੰਗਾ ਨਾਲ।
ਹਾਂ ਹਾਂਜੀ ਹੁਣ ਵੀਰੇ।
ਹਾਂਜੀ ਹਾਂਜੀ।
ਕੀ ਫੌਜੀ? ਉਹ ਕਹਿੰਦਾ ਫੌਜੀ।
ਉਹਨੂੰ ਜੇ ਪਿੱਛੇ ਇਧਰ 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 ਇਧਰ। ਤੇਰਾ ਨਾਂ ਹਰਮਨ ਆ? ਕੀ ਨਾਮ ਆ? ਹਰਮਨ। ਬਸ ਇਹਨੂੰ ਜੋ ਕਹੀ ਜਾਓਗੇ ਇਹਨੇ ਉਹ ਕਹੀ ਜਾਣਾ ਵਾ।
ਭਾਈ ਮੁੰਡਾ ਸਾਡਾ ਪੜਿਆ ਲਿਖਿਆ ਠੇਕੇਦਾਰ ਸੀ।
ਕਿ ਕਿੰਨਾ- ਇਹ ਕਿੱਦਾਂ ਘਰੋਂ ਚਲੇ ਗਿਆ ਮੈਂ ਤਾਂ?
ਘਰ ਉਹਦੇ ਪੇਟ 'ਚ ਦਰਦ ਹੁੰਦੀ, ਕਹਿੰਦਾ ਮੰਮੀ ਮੈਂ ਦਵਾਈ ਲੈ ਕੇ ਆਇਆ।
ਅਸੀਂ ਉਹ ਟੈਸਟ ਵੀ ਨਾਲ ਲੈ ਕੇ ਆਏ ਹਾਂ, ਜਦੋਂ ਉਹਦੇ ਟੈਸਟ ਕਰਵਾਏ ਸੀ ਨਾ ਥੋੜੇ ਦਿਨ ਪਹਿਲਾਂ।
ਪੇਟ 'ਚ ਥੋੜਾ ਦਰਦ ਹੁੰਦੀ ਸੀ, ਕਹਿੰਦਾ ਮੰਮੀ ਮੈਂ ਦਵਾਈ ਲੈ ਕੇ ਆਇਆ।
ਇਕੱਲਾ ਹੀ ਘਰੋਂ।
ਦੋ ਕੁ ਘੰਟੇ ਅਸੀਂ ਡੀਕਿਆ, ਫਿਰ ਫੋਨ ਕੀਤਾ, ਫੋਨ ਕਿਸੇ ਨੇ ਚੱਕਿਆ ਹੀ ਨਹੀਂ।
ਕੋਈ ਮੈਂਟਲੀ ਕੋਈ ਪ੍ਰੋਬਲਮ ਸੀ ਉਹਨੂੰ ਪਹਿਲਾਂ ਕਿਤੇ? ਕੋਈ ਦਵਾਈ ਬੂਟੀ ਕੋਈ ਚੱਲਦਾ ਸੀ ਉਹਦੀ ਕੋਈ?
ਦਵਾਈ ਬੇਟੇ ਹਜੇ ਦਵਾਈ ਜਿਹੜੀ ਨਾ ਉਹਦੀ ਮਤਲਬ ਚੱਲਦੀ ਸੀ ਹਸਨਪੁਰ ਵਾਲਿਆਂ ਕੋਲ ਵੈਦ।
ਮਤਲਬ ਮੈਂਟਲੀ
ਮਾੜੀ ਜੀ ਦਿਮਾਗ ਦੀ ਚੱਲਦੀ
ਹੈਗੀ ਸੀ ਹਨਾ, it means ਹੈਗੀ ਸੀ ਗੱਲ।
ਦੌਰਾ ਪੈਂਦਾ ਸੀ ਹਲਕਾ।
ਪਰ ਵੀਰੇ ਅਸੀਂ ਨਾ ਮਤਲਬ ਇਕੱਲੇ ਲੁਧਿਆਣੇ ਨਹੀਂ ਕੰਮ ਕਰਦੇ ਸੀ, ਬਾਹਰ ਬਾਹਰ ਏਰੀਆ 'ਚ ਕੰਮ ਕਰਦੇ ਹਾਂ।
ਨਹੀਂ, ਕੱਲਾ ਦੌਰਾ ਪੈਂਦਾ ਸੀਗਾ ਕਿ ਜਾਂ ਉਦਾਂ ਵੀ ਮਤਲਬ ਕੋਈ ਦਿਮਾਗੀ ਪਰੇਸ਼ਾਨ ਸੀ? ਦੌਰਾ।
ਮੁੰਡੇ ਥੱਲੇ ਅੱਠ ਸੱਤ ਅੱਠ ਬੰਦੇ ਉਹਦੇ ਨੀਚੇ ਥੱਲੇ ਕੰਮ
ਬਾਅਦ ਮਤਲਬ ਆਪੇ ਉੱਠ ਕੇ ਫੇਰ ਛਣੀ
ਦਵਾਈ ਠੀਕ ਹੋ ਸੀ ਕੰਮ ਕਰਦਾ ਮੁੰਡਾ, ਨੱਬੇ ਪਚਾਨਵੇਂ ਪਰਸੈਂਟ ਯਾਨੀ ਕਿ ਸਹੀ ਹੋ ਚੁੱਕਿਆ ਸੀ।
ਕੰਮ ਤੇ ਚਲ ਜਾਂਦਾ ਸੀ।
ਆਹ ਆਹ ਦੇਖੋ ਫੋਨ ਉਹਦਾ, ਆਹ ਨਿਕੋ ਦਿਖਾ ਪੁੱਤ ਵੀਰ ਜੀ।
ਅੱਛਾ।
ਸਾਡੇ ਕੰਮ, ਅਸੀਂ ਉਹਦੇ ਅੰਡਰ ਕੰਮ ਕਰਦੇ ਹਾਂ।
ਕੋਈ ਲੜਾਈ ਝਗੜਾ ਨਹੀਂ ਸੀ ਕਿਸੇ ਨਾਲ ਉਹਦਾ? ਕੋਈ ਕੋਈ ਇਹੋ ਜਿਹੀ ਕੋਈ ਗੱਲਬਾਤ, ਕਈ ਵਾਰੀ ਕਿਸੇ ਨਾਲ ਕਈ ਵਾਰੀ ਕਿਸੇ ਨਾਲ ਅਟੈਚਮੈਂਟ ਹੁੰਦੀ ਆ ਜਿਵੇਂ ਹਨਾ ਕੁੜੀਆਂ ਕੜੀਆਂ ਚੱਕਰ ਕੋਈ ਇਹੋ ਜਿਹਾ?
ਹਲਕੀ ਜੀ ਉਂਗਲਾਂ ਜਿਹੜੀ ਉਹਦੀ ਉਂਗਲ ਥੋੜੀ ਜਿਹੀ ਟੇਢੀ
ਕਢਾਇਆ ਸੀਗਾ, ਕੋਈ ਕਾਲ ਹੀ ਨਹੀਂ ਆਈ ਸਾਡੇ ਕੰਮ ਮੇਰਾ ਤੇ ਮੇਰੇ ਘਰਦਿਆਂ ਦਾ ਤੇ ਛੋਟੇ ਮੁੰਡੇ ਦਾ। ਇਹ ਆਪਣਾ ਭਾਂਜਾ ਵਾ ਸਕਾ ਆਪਣਾ ਗੱਡੀ ਰੇਤਾ ਮਿੱਟੀ ਦਾ ਕੰਮ।
ਨਾਂ ਕੀ ਸੀ ਵੀਰੇ ਦਾ?
ਰਣਜੀਤ ਸਿੰਘ ਫੌਜੀ ਆ।
ਰਣਜੀਤ ਸਿੰਘ
ਫੌਜੀ ਤੇ ਮਤਲਬ
ਇਹ ਬਾਬਿਆਂ ਨੇ ਰੱਖਿਆ ਸੀ।
ਇਹ ਪਿੰਡ ਪਿੰਡ ਕਿਹੜਾ ਆਪਣਾ?
ਲੁਧਿਆਣਾ ਭਾਮੀਆਂ।
ਖਾ ਪਿੰਡ ਭਾਮੀਆਂ?
ਹਾਂਜੀ।
ਲੁਧਿਆਣਾ। ਹਾਂਜੀ ਹਾਂਜੀ। ਭਾਮੀਆਂ। ਆ ਬੰਦਾ ਪਛਾਣਿਓ? ਓਏ ਓਏ ਲੱਖੇ, ਉਰੇ ਆ। ਆ ਬੰਦਾ ਪਛਾਣਿਓ?
ਸਾਡੇ ਉਧਰੋਂ ਦੀ ਨਾ ਇੱਕ ਮਤਲਬ
ਸਾਡੇ ਮੁੰਡੇ ਦੇ ਤਾਂ ਵਾਲ ਐਡੇ ਲੰਬੇ ਸੀ।
ਤੁਹਾਡੇ ਗੰਦਾ ਨਾਲ, ਤੁਹਾਡੇ ਪਿੰਡੋਂ ਲੰਘਦਾ ਨਾ ਬੁੱਢਾ ਨਾਲ?
ਸਾਡੇ ਘਰ ਦੇ ਨਾਲ ਉਹ ਸੀਚੇ ਵਾਲੇ ਜਿਹੜੇ ਸੰਤ ਆ, ਉਹਨਾਂ ਦੀ ਸੇਵਾ ਸਾਡੇ ਘਰ ਮੂਹਰੇ ਚੱਲ ਰਹੀ।
ਉਹ ਬੰਦਾ ਜਿਹੜਾ ਲੱਖੇ ਉਰੇ ਆ। ਉਹ ਬੰਦਾ ਪਛਾਣਿਓ ਜਿਹੜਾ ਲੋਕ ਕਰਨ ਡਿਆ?
ਹੋਰ ਵੀ ਮੁੰਡੇ ਤੁਹਾਡੇ ਤੋਂ ਦਿਖਾਓ।
ਇੱਕ ਸਾਡੇ ਗਲੀ ਦੇ ਹੈਗੇ ਤੋਂ ਵੀ ਘੁੰਮਿਆ ਸੀਗਾ ਉਹ, ਮਤਲਬ ਹਿੰਦੂ।
ਅੱਛਾ ਜੀ।
ਦਿਖਾਓ, ਕੀ ਪਤਾ ਹੁੰਦਾ ਹਨਾ ਕਿਸ ਟਾਈਮ।
ਆ ਦੇਖੋ, ਆ ਬੰਦਾ ਪਛਾਣਿਓ ਜਿਹੜਾ ਆਉਣ ਡਿਆ ਵਾ? ਇਹ ਬੰਦਾ ਪਛਾਣਿਓ, ਵੇਖਿਆ ਕਿਤੇ ਆ ਬੰਦਾ? ਲੱਖੇ, ਪਿੰਡ ਕਿਹੜਾ ਤੇਰਾ?
ਖਾਸੀ ਫੇ ਉਹ ਸਾਹਿਬ।
ਖਾਸੀ ਵਾ ਕਿ ਭਾਮੀਆਂ ਵਾ? ਭਾਮੀਆਂ ਵਾ। ਤੇਰਾ ਪਿੰਡ ਭਾਮੀਆਂ ਵਾ?
ਉਰਲੀ
ਖਾਸੀ ਭਾਮੀਆਂ ਦੇ ਨਾਲ ਹੀ ਆ।
ਇੱਧਰ ਆ।
ਖਾਸੀ ਅੱਗੇ ਆ, ਭਾਮੀਆਂ ਪਿੱਛੇ ਆ।
ਸਾਹਿਬ ਗੁਰਦੁਆਰੇ ਕੋਲੇ।
ਇਹ- ਉਹਨੂੰ ਵਿਖਾ, ਉਹਨੂੰ ਸਾਈਡ ਤੇ ਇੱਧਰ ਲਾ- ਉਰੇ ਆ।
ਟੱਕੀ ਸਾਹਿਬ ਗੁਰਦੁਆਰੇ ਕੋਲੇ ਆ।
ਹਾਂਜੀ।
ਇਹ ਚਮਾਰ ਚਮਾਰ ਸਿੰਘਾਂ ਦਾ ਬੱਚਾ ਵਾ।
ਹਾਂ, ਇਹਨੂੰ ਪਤਾ ਲੱਗਦਾ ਪਿਆ ਫੇਸ ਤੋਂ।
ਹੂੰ।
ਜਿਹੜਾ ਟੱਕੀ ਸਾਹਿਬ ਗੁਰਦੁਆਰਾ ਪਰ ਉਧਰ ਬਾਰ-ਬਾਰ ਉਧਰਲੇ ਬੰਨੇ ਤੇਰਾ ਘਰ?
ਹਾਂਜੀ।
ਕਿੱਧਰ?
ਟੱਕੀ ਸਾਹਿਬ ਵਾਲਾ ਗੁਰਦੁਆਰਾ।
ਕਿਹਦਾ ਡੈਡੀ ਦਾ ਨਾਂ ਕੀ ਤੇਰਾ?
ਮੇਰੇ ਡੈਡੀ ਨਾਲ ਕਰਮ ਸਿੰਘ।
ਕਰਮ ਸਿੰਘ।
ਭੁੱਖੜੀ ਵੱਡੀ।
ਵੱਡੀ ਭੂਖੜੀ।
ਭੁੱਖੜੀ ਤੇ ਛੋਟੀ ਭੁੱਖੜੀ।
ਆ ਉਹ ਤੇ ਲੱਗ ਭੂਖੜੀਆਂ ਅੱਗੇ ਪਿੱਛੇ ਆ।
ਮੇਰਾ ਸਾਂਢੂ ਰਹਿੰਦਾ ਵਾ।
ਸਾਡੀ ਮਾਸੀ।
ਇਹਦੇ ਘਰ ਵੀ ਗਏ ਆ, ਘਰ ਵੀ ਪਤਾ ਇਹਦੇ ਨੂੰ।
ਅੱਛਾ।
ਇਹ ਨਾ ਮੈਂਟ ਨਹੀਂ, ਇਹ ਨਾ ਮੈਂਟਲੀ ਡਿਸਟਰਬ ਸੀਗਾ। ਇੱਥੇ ਨਾ ਟੋਲ ਪਲਾਜ਼ਾ ਇੱਥੋਂ ਵੀਹ ਕਿਲੋਮੀਟਰ ਅੱਗੇ, ਉੱਥੋਂ ਮੈਨੂੰ ਮੈਂ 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 ਵੀ ਵੈਸੇ ਕੁਦਰਤੀ ਜਾ ਰਿਹਾ ਸੀਗਾ ਤੇ ਅ, ਪੈਟਰੋਲ ਪੰਪ ਤੇ ਨਾ ਇਹ ਪਾਣੀ ਪੀ ਰਿਹਾ ਸੀ ਤੇ ਵਾਲ ਵੂਲ ਖੁੱਲੇ ਸੀ, ਆ ਬੁਰੇ ਹਾਲਤ ਸੀਗੇ। ਤੇ ਮੈਂ ਜਦੋਂ ਇਹਨੂੰ ਮਿਲਿਆ ਤੇ ਇਹ ਇਹਨੇ ਆਪਣਾ ਮਤਲਬ ਕਿ ਪਤਾ ਲੱਗ ਹੀ ਜਾਂਦਾ ਸਾਨੂੰ ਵੇਖ ਕੇ ਵੀ ਕਿਹੜਾ ਡਿਸਟਰਬ ਆ, ਕਿਹੜਾ ਨਹੀਂ। ਇਹਨੂੰ ਮੈਂ ਉੱਥੋਂ ਉੱਥੋਂ ਲੈ ਆਂਦਾ। ਇਹਨੇ ਆਪਣਾ ਪਿੰਡ ਪੁੰਡ ਦੱਸਿਆ। ਪਿੰਡ ਇਹਦੇ ਮੈਂ ਘਰੇ ਪਹੁ- ਪਹੁੰਚ ਕੀਤੀ ਇਹਦੇ ਘਰੇ। ਇਹਦੀ ਮੰਮ- ਇਹਦੀ ਮਾਂ ਨਾ ਮੈਂ ਦੂਜੀ ਆ ਮਤਰੀ ਮਾਂ ਇਹਦੀ।
ਠੀਕ ਹੈ, ਠੀਕ ਹੈ।
ਉਹ ਇਹਨੂੰ ਰੱਖਦੀ ਨਹੀਂ ਆ। ਇਹ ਹੁਣ ਕਹਿੰਦਾ ਮੈਂ ਰਹਿਣਾ ਨਹੀਂ ਚਾਹੁੰਦਾ। ਠੀਕ ਹੈ ਜੀ। ਤੇ ਉਹਦੇ ਘਰੇ ਪਹੁੰਚ ਕੀਤੀ ਅਸੀਂ। ਉਹ ਕਹਿੰਦੀ ਮੈਂ ਨਹੀਂ ਰੱਖਣਾ, ਇਹ ਆ ਜੋ ਆ। ਇਹ ਕਹਿੰਦਾ ਮੈਂ ਜਾਣਾ ਨਹੀਂ ਆ, ਫਿਰ ਇੱਥੇ ਸਾਡੇ ਕੋਲ ਰਹਿੰਦਾ ਏ।
ਜਿਹੜਾ ਜੇਲ੍ਹ ਕੋ ਪੰਪ ਆ ਨਾ, ਪੈਟਰੋਲ ਪੰਪ, ਉੱਥੇ ਹੀ ਆ ਲਾਗੇ, ਜਿਹੜਾ ਨਾਲਾ ਆਉਂਦਾ, ਨਾਲੇ ਨਾਲ ਤੇ ਘਰ ਨਾਲ।
ਹਾਂਜੀ,
ਹਾਂਜੀ, ਹੈਗੇ ਅੰਦਰ
ਹੈਗੇ ਆ ਬੰਦੇ। ਆ ਜਾਓ, ਕੋਈ ਗੱਲ ਨਹੀਂ, ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਆਏ ਹੈਗੇ, ਕੋਈ ਗੱਲ ਨਹੀਂ।
ਬਹੁਤ ਦੂਰ ਤੱਕ ਅਸੀਂ ਤਾਂ ਲੱਭਦੇ ਰਹੇ ਕੀ ਅਸੀਂ ਤੁਹਾਨੂੰ ਬੜਾ ਕੋਈ ਜਗ੍ਹਾ ਨਹੀਂ ਛੱਡੀ ਸੀ ਅਸੀਂ।
ਆ ਜਾਓ ਭੈਣੇ, ਆ ਜਾਓ ਸਾਰੇ, ਆ ਜਾਓ, ਆ ਜਾਓ ਵੀਰ ਜੀ। ਨਹੀਂ ਹੂੰ ਕੋਈ ਗੱਲ ਨਹੀਂ, ਹਾਂ ਆ ਜਾਓ। ਆਕਾਸ਼ ਖੜ ਜਾ।
ਪਛਾਣ ਸ਼ਕਲ ਸੇਮ ਆ।
ਬਿਲਕੁਲ ਸੇਮ ਸੇਮ ਜੀ, ਪਛਾਣ ਨਹੀਂ ਸਕਦੇ।
ਅਸੀਂ ਇਹ ਉਹਦੀ ਕੀ ਪਤਾ ਹਨਾ ਬਾਹਰ ਕਿਵੇਂ ਕਿਸ ਤਰ੍ਹਾਂ ਅਗਲਾ ਰੱਖਦਾ।
ਹੈਰਾਨ ਵਾਂ ਕਿ ਫੇਸ ਤੋਂ ਵੀ ਨਹੀਂ ਲਾਗੇ ਖਲੋ ਕੇ ਪੰਜਾਂ ਚ ਇੱਕ ਜਣਾ ਵੀ ਨਹੀਂ ਕਹਿਣ ਡਿਆ ਵੀ।
ਪਟਿਆਲੇ ਜਦੋਂ ਗਏ ਸੀ ਨਾ, ਆਹ ਮੁੰਡਾ ਸੀ, ਅਸੀਂ ਹੁਣ ਇਹਦੇ ਭੁਲੇਖੇ ਅਸੀਂ ਪਟਿਆਲੇ ਪੰਜ ਛੇ ਦਿਨ ਲਗਾਤਾਰ ਗੇੜੇ ਮਾਰਦੇ ਰਹੇ।
ਇਹ ਮੁੰਡਾ ਵੀ ਛੇ ਮਹੀਨੇ ਤੋਂ ਗਾਇਬ ਸੀਗਾ।
ਇਹ ਵੀ ਮੁੰਡਾ ਰਾਜਸਥਾਨ ਵਾਲੇ ਗੁਰਦੁਆਰਾ ਭੀਲਵਾੜੇ ਤੋਂ ਮਿਲਿਆ ਸੀ ਤੇ ਫਿਰ ਅਸੀਂ ਇਹਦੇ ਭੁਲੇਖੇ 'ਚ ਮਤਲਬ ਫੇਸ ਮਿਲਦਾ ਜੁਲਦਾ ਹੀ ਲੱਗਦਾ ਸੀ ਤੇ ਅਸੀਂ ਇਹਦੇ ਭੁਲੇਖੇ 'ਚ ਅਸੀਂ ਪਟਿਆਲੇ ਜਾਂਦੇ ਰਹੇ। ਫਿਰ ਜਦੋਂ ਅਸੀਂ ਘਰੇ ਗਏ, ਫਿਰ ਅਸੀਂ ਉੱਥੇ ਦੇਖਿਆ ਜਾ ਕੇ, ਬ- ਲਾਗੇ ਬੈਠੇ ਰੋਟੀ ਰੋਟੀ ਖਾਂਦਾ ਪਿਆ ਸੀ। ਮਤਲਬ ਇਹ ਵੀ ਘੱਟ ਹੀ ਬੋਲਦਾ ਸੀ ਮੁੰਡਾ।
ਤੁਹਾਨੂੰ ਆ ਸਭ ਤੋਂ ਵਧੀਆ ਰਹੂਗਾ ਫਿੰਗਰਪ੍ਰਿੰਟ ਦਾ ਦੇਖ ਲਈ ਇੱਕ ਵਾਰੀ ਚੈੱਕ ਕਰਕੇ, ਜੇ ਆਧਾਰ ਕਾਰਡ ਤੇ ਕੁਝ ਆਉਂਦਾ ਹੋਇਆ।
ਨਹੀਂ, ਵੈਸੇ ਤਾਂ ਉਹਨਾਂ ਲੱਤ ਤੋਂ ਵੀ ਕਿਹਾ ਵੀ ਉਹ ਨਹੀਂ ਆ, ਬਟ ਫਿਰ ਵੀ ਤੁਸੀਂ ਆਪਣੀ ਹਨਾ ਆਪਣਾ ਕੋਈ
ਇਹ ਵੀ ਹੋ ਸਕਦਾ ਵੀ ਜਿਹਨੇ ਚਿਰ ਮਤਲਬ ਸਰੀਰ ਕਾਲਾ ਹੋ ਗਿਆ, ਉਹ ਦਾਗ ਦਿਸਦੇ ਹੀ ਨਾ ਹੋਣ।
ਚਲੋ ਜੇਕਰ ਕੋਈ ਆਪਾਂ ਸ਼ੱਕ ਨਾ ਸਾਨ ਅਸੀਂ ਤੇ ਖੁਸ਼ ਹਾਂ ਕਿ ਇਹਦਾ ਵਿਚਾਰੇ ਦਾ ਪਰਿਵਾਰ ਲੱਭੇ। ਅਸੀਂ ਤੇ ਵੀਡੀਓ ਬਣਾ ਬਣਾ ਪਾਉਂਦੇ ਹਾਂ ਹਨਾ। ਤੇ ਜੇਕਰ ਤੁਹਾਨੂੰ ਹਜੇ ਵੀ ਕੋਈ ਡਾਊਟ ਹੈਗਾ ਵਾ ਤੇ ਆਪਾਂ ਇਸ ਵੀਰ ਦਾ ਫਿੰਗਰਪ੍ਰਿੰਟ ਕਰਵਾ ਕੇ ਦੇਖ ਲੈਂਦੇ ਹਾਂ। ਠੀਕ ਹੈ ਜੀ। ਹਾਂ, ਵੇਖਣਾ ਆਸ਼ਰਮ ਦੇਖਣਾ।
ਹਾਂਜੀ, ਮਾੜਾ ਜਿਹਾ।
ਹਾਂਜੀ ਹਾਂਜੀ ਹਾਂ।
ਮੁੰਡੇ ਨੇ ਅੰਮ੍ਰਿਤ ਛਕਿਆ ਹੋਇਆ ਜਗਾਤਰਾ ਪਾਇਆ।
ਉਹ ਵੀਰੇ ਜਦੋਂ ਉਹਨਾਂ ਦੇ ਵਾਸ ਚੱਲ ਜਾਂਦਾ ਨਾ, ਉਹ ਬੰਦੇ ਨਾਲ ਹੁਲੀਆ ਬਦਲ ਦਿੰਦੇ ਆ।
ਉਹੀ ਨਾ ਵੀ ਅਗਲੇ ਰੋਟੀ ਪਿੰਡਾਂ ਨੇ ਵੀ ਮਰਨਾ ਨਾ ਲਿਬੜੇ ਹੁਣ ਜੇ
ਹੁਲੀਆ ਬਦਲ ਦਿੰਦੇ ਆ। ਉਹ ਹੁਲੀਆ ਬਦਲ ਤੁਹਾਡੇ। ਮੈਂ ਨਾ ਤੁਹਾਡੇ ਤੁਹਾਡੇ ਲੁਧਿਆਣਿਓ ਅਹ, ਹੈਗਾ ਨਾ ਤਾਜਪੁਰ ਏਰੀਆ, ਤੁਹਾਡੇ ਨਾਲ ਹੀ ਆ।
ਤਾਜਪੁਰ ਰੋਡ ਤੇ ਹੀ ਰਹਿੰਦੇ ਹਾਂ ਅਸੀਂ।
ਉੱਥੋਂ ਮੈਂ ਗੁੱਜਰਾਂ ਤੋਂ ਬੰਦਾ ਲੈ ਕੇ ਆਂਦਾ ਸੀਗਾ ਤੇ ਮੈਂ ਹੁਣ ਉਹ ਵੀਡੀਓ ਮਤਲਬ ਕਿ ਵਿੱਚ ਬੋਲਿਆ ਨਹੀਂ ਆ। ਉਹ ਕੰਜਰ ਇੱਕ ਆਪਣੇ ਆਪ ਨੂੰ ਨਿਹੰਗ ਘਵਾਉਂਦਾ ਸੀਗਾ, ਪਰ ਉਹ ਨਿਹੰਗ ਬਾਣੇ ਦੇ ਵਿੱਚ ਉਹ ਬੈਰੂਪੇ ਜਿਹਨੂੰ ਕਹਿੰਦੇ ਆ, ਪੰਜ ਪੰਜ ਹਜ਼ਾਰ ਰੁਪਇਆ ਲੈ ਕੇ ਤੇ ਬੰਦੇ ਗਾਂ ਸਪਲਾਈ ਕਰਦਾ ਸੀ ਤੇ ਪੰਜ ਪਿਆਰਿਆਂ 'ਚ ਅੰਮ੍ਰਿਤ ਛਕਾਉਂਦਾ ਸੀ। ਹੋਰ ਦੱਸੋ।
ਅੱਛਾ ਜੀ, ਕਿਹੜਾ ਬੰਦਾ ਫਿਰ ਨਾਮ ਸੁਸਨ ਨੂੰ ਪਤਾ ਲੱਗਣਾ?
ਉਹ ਸੋਸ਼ਲ ਮੀਡੀਆ ਤੇ ਐਕਟਿਵ ਹੀ ਬੰਦਾ।
ਕਿਹੜਾ ਬੰਦਾ ਨਾਮ ਪਤਾ ਕਿਹੜਾ?
ਮੈਂ ਇਦਾਂ ਨਾਂ ਨਹੀਂ ਮੈਨੂੰ ਪਤਾ, ਸੋਸ਼ਲ ਮੀਡੀਆ ਤੇ ਉਹਦਾ ਅਕਾਊਂਟ ਵੀ ਹੈਗਾ, ਉਹ ਕਾਫੀ ਐਕਟਿਵ ਆ ਸੋਸ਼ਲ ਮੀਡੀਆ ਤੇ ਬੰਦਾ ਉਹ। ਠੀਕ ਆ। ਤੇ ਮੈਂ ਕਿਉਂ ਨਹੀਂ ਉਹਦੀ ਵੀਡੀਓ ਪਾਈ, ਉਹ ਕ- ਹੈਗਾ ਨਿਹੰਗ ਬਾਣੇ ਚ ਹੀ।
ਪੱਕੇ ਜਿਹੇ ਰੰਗ ਤੇ।
ਮੈਂ ਨਾ ਸੋਸ਼ਲ ਮੀਡੀਆ ਤੇ ਹੈਗਾ ਸੀ, ਮੈਨੂੰ ਹੁਣ ਧਿਆਨ ਨਹੀਂ ਕਿਹੜਾ ਬੰਦਾ ਐਕਟਿਵ ਕਾਫਾ ਸੋਸ਼ਲ ਮੀਡੀਆ ਤੇ, ਠੀਕ ਹੈ ਜੀ, ਬੜਾ ਸੋਸ਼ਲ ਮੀਡੀਆ ਤੇ ਵੀਡੀਓ ਬਣਾਉਂਦਾ ਹੁੰਦਾ, ਪਰ ਉਹ ਬੰਦਾ ਗਾਂਹ ਸਪਲਾਈ ਕਰਦਾ, ਉਹਦਾ ਕਾਲਾ ਸੱਚ ਇਹੀ।
ਨਹੀਂ, ਬੰਦੇ ਰੰਗ ਰੁੰਗ ਦਾ ਕਾਲਾ ਜਿਹਾ ਸੀ।
ਹੁਣ ਇਹਨਾਂ ਨੇ ਇਹਨਾਂ ਨਹੀਂ ਮੈਨੂੰ ਹੁਣ ਧਿਆਨ, ਮੈਂ ਨਾ ਉਹਦੀ ਆਈਡੀ ਉਦੋਂ ਚੈੱਕ ਕੀਤੀ ਸੀ ਤੇ ਅੰਮ੍ਰਿਤ ਛਕਾਉਂਦਾ ਸੀਗਾ, ਤੇ ਕਿਉਂਕਿ ਅੰਮ੍ਰਿਤ ਛਕਾਉਂਦਿਆਂ ਦੀਆਂ ਵੀਡੀਓਜ਼ ਹੈਗੀਆਂ, ਉਸ ਤੋਂ ਬਾਅਦ ਮੈਂ ਕਦੀ ਉਹਦੀ ਆਈਡੀ ਊਡੀ ਨਹੀਂ ਧਿਆਨ ਦਿੱਤਾ।
ਬੜੇ ਕਰਦੇ ਇਦਾਂ ਯਾਰ ਮੇਰੇ ਯਾਰ, ਕੀ ਕੀ ਕਰੀਏ ਦੱਸਣਾ।
ਹਾਂਜੀ ਭੈਣੇ, ਕੋਈ ਵੀ ਸੇਵਾ ਸਮਾਜ ਸੇਵੀ ਹੈ ਨਾ ਵੀਰ, ਸਾਨੂੰ ਇਹੋ ਜਿਹੇ ਬੰਦਿਆਂ ਦੇ ਹੀ ਦੱਸ ਪੈਂਦੀ ਆ।
ਹਾਂਜੀ ਹਾਂਜੀ।
ਨਹੀਂ, ਕਿਸ ਟਾਈਮ ਆਪਾਂ ਇੰਨੀ ਘਰੇ ਵੀਡੀਓ।
ਵੀ ਕਿਤੋਂ ਮੈਂ ਤੁਹਾਨੂੰ ਇਹੋ ਕਹਿਣ ਡਿਆ ਵਾਂ, ਕੋਈ ਵੀ ਸੇਵਾ ਕਰਦਾ ਵਾ ਨਾ ਸਮਾਜ ਸੇਵੀ ਆ ਕੋਈ ਵੀ, ਉਹਨਾਂ ਦੇ ਪੇਜਾਂ ਨੂੰ ਜ਼ਰੂਰ ਫੋਲੋ ਕਰੋ। ਗਵਾਚੇ ਬੰਦੇ ਸਾਨੂੰ ਸਮਾਜ ਸੇਵੀਆਂ ਨੂੰ ਹੀ ਫੋਨ ਆਉਂਦੇ ਆ ਉਹਨਾਂ ਦੇ, ਵੀਰ ਜੀ ਹੁਣ ਵੀ ਮੈਨੂੰ ਫੋਨ ਆਉਂਦੇ, ਅੱਜ ਵੀ ਫੋਨ ਆਉਂਦੇ, ਵੀਰ ਫਲਾਨੀ ਥਾਂ ਇੱਥੇ ਬੰਦਾ ਤੁਰਿਆ ਫਿਰਦਾ, ਇੱਥੇ ਤੁਰਿਆ ਫਿਰਦਾ, ਅਸੀਂ ਲਿਆ ਕੇ ਵੀਡੀਓ ਪਾਉਂਦੇ ਆ। ਪਰ ਜਿਨ੍ਹਾਂ ਦਾ ਲੋਕਾਂ ਨੇ ਤਾਂ ਨਹੀਂ ਵੇਖਣੀ, ਮੰਨ ਲਿਓ ਜਿਹਨੂੰ ਨਹੀਂ ਉਹਦੇ ਨਾਲ ਕੋਈ ਮਤਲਬ, ਉਹਨਾਂ ਨੇ ਤਾਂ ਨਹੀਂ ਵੇਖਣੀ ਵੀਡੀਓ, ਪਰ ਜਿਨ੍ਹਾਂ ਦੇ ਗਵਾਚੇ ਆ ਉਹ ਜ਼ਰੂਰ ਵੀਡੀਓ ਵੇਖਣ, ਉਹ ਜ਼ਰੂਰ ਵੀਡੀਓ ਦੇਖਣ, ਕਿਉਂਕਿ ਵੀਡੀਓ ਵੇਖੋਗੇ, ਆਸ਼ਰਮਾਂ 'ਚ ਪਹੁੰਚ ਕਰੋ ਉਹਨਾਂ 'ਚ ਜਿਹੜੇ, ਕਿਉਂਕਿ ਸਾਡੇ ਕੋਲ ਜਿਹੜੇ ਇੱਥੇ ਆ ਇਹ ਜ਼ਿਆਦਾਤਰ ਸਾਡੇ ਕੋਲ ਉਹੋ ਜਿਹੇ ਹੀ ਹੁੰਦੇ ਆ, ਗਵਾਚੇ ਗੁੱਚੇ ਹੀ ਹੁੰਦੇ ਜਾਂ ਜਿਨ੍ਹਾਂ ਨੇ ਗੁਲਾਮ ਬਣਾਏ ਹੁੰਦੇ ਆ।
ਅਸੀਂ ਪਟਿਆਲੇ ਵੀ ਗਏ ਸੀ ਆਸ਼ਰਮ ਦੇ ਵਿੱਚ।
ਪਾਲ ਖਰੋੜ।
ਹਾਂ।
ਪਾਲ ਖਰੋੜ ਤੋਂ?
ਨਹੀਂ।
ਹਾਂਜੀ ਹਾਂਜੀ।
ਹਾਂ, ਲਚਕਾਣੀ।
ਨਹੀਂ, ਉਹ ਉਹਨਾਂ ਦਾ ਨਹੀਂ ਗਾ।
ਅੱਛਾ, ਚਲੋ ਹੋਰ ਕੋਈ ਹੋਰ ਹੋਊ ਫਿਰ ਕੋਈ।
ਨਿਵਾਰਨ ਗੁਰਦੁਆਰੇ ਦੀ ਬੈਕ ਸਾਈਡ ਤੇ ਹੀ ਆ। ਹਾਂਜੀ, ਉਹ ਵੀ ਕੋਈ ਸੰਸਥਾ ਚਲਾ ਰਹੀ ਆ, ਪਟਿਆਲੇ ਤੇ ਹੀ ਆ।
ਕੋਈ ਨਹੀਂ, ਭੇਜ
ਉਹਨਾਂ ਕੋਲ ਗਏ ਸੀ, ਫਿਰ ਅਸੀਂ ਪੁਲਿਸ ਗਏ ਸਾਨੂੰ
ਹਾਂ ਪੁੱਤ ਚੱਲ ਜਾ ਉਧਰ, ਜਾ ਚੱਲ ਜਾ।
ਕੋਈ ਗੱਲ ਨਹੀਂ, ਕਹਿੰਦੇ ਤੁਸੀਂ ਮੁੰਡਾ ਵੇਖੋ, ਫਿਰ ਪਛਾਣ ਕਰੋ। ਫਿਰ ਅਸੀਂ ਉਹਨਾਂ ਦੇ ਘਰੇ, ਮਤਲਬ ਵੱਡੇ ਵੀਰ ਜੀ
ਇਹਨਾਂ ਨੂੰ ਬਿਸਤਰਿਆਂ ਚੋਂ ਨਾ ਨਿਕਲਦੇ ਅੱਜ, ਬਿਸਤਰਿਆਂ ਚੋਂ ਨਾ ਨਿਕਲਦੇ ਇਹਨਾਂ ਨੂੰ ਕਿਸੇ ਨੂੰ।
ਘਰੇ ਜਾ ਕੇ ਪਹੁੰਚ ਕੇ ਬੈੱਡ ਤੇ ਬੈਠ ਕੇ ਉਹਨੂੰ ਵੇਖ ਕੇ ਚੰਗੀ ਤਰ੍ਹਾਂ ਆਏ, ਤੇ ਉਹ ਕਹਿੰਦੇ ਵੀ ਦੋ ਮਹੀਨੇ ਤੇਈ ਦਿਨ ਬਾਅਦ ਸਾਨੂੰ ਮਿਲਿਆ ਏ ਭੀਲਵਾੜੇ ਤੋਂ।
ਮੇਰੇ ਕੋਲੋਂ ਵੀਹ ਸਾਲ ਬਾਅਦ ਗਿਆ ਭਾਈ ਇੱਕ, ਇੱਕ ਪੈਂਤੀ ਸਾਲ ਬਾਅਦ ਵੀ ਗਿਆ। ਤੁਸੀਂ ਆਖਣਾ ਪੈਂਤੀ ਸਾਲ ਬਾਅਦ ਕਿੰਨੇ ਪਛਾਣਿਆ ਹੋਊ? ਬਜ਼ੁਰਗਾਂ ਨੇ ਪਛਾਣਿਆ।
ਹਾਂਜੀ।
ਅੱਛਾ ਜੀ, ਇੱਥੋਂ?
ਹਾਂਜੀ, ਪੈਂਤੀ ਸਾਲ, ਪੈਂਤੀ ਸਾਲ ਮੇਰੀ ਉਮਰ ਆ।
ਲੋਕਲ ਹੀ ਇੱਥੋਂ ਕਿ ਮਤਲਬ ਬਾਹਰੋਂ ਵੀ ਲੈ ਕੇ?
ਉਹ ਛਡਵਾ ਕੇ ਲੈਂਦਾ ਸੀਗਾ ਤੇ ਉਹ ਪ- ਪਰਿਵਾਰ ਸੀ ਆ ਪਿੱਛੋਂ ਬਿਹਾਰ ਦਾ।
ਹਾਂਜੀ।
ਵੀਹ ਸਾਲ ਬਾਅਦ ਗਿਆ ਮੇਰੇ ਤੋਂ। ਆ ਸਾਲ ਸਾਲ ਦੋ ਦੋ ਸਾਲ ਵਾਲੇ ਤੇ ਪਤਾ ਨਹੀਂ ਕਿੰਨੇ ਕੁ ਚਲੇ ਗਏ ਆ।
ਹਾਂਜੀ ਹਾਂਜੀ।
ਇੱਕ ਤੇਰਾਂ ਸਾਲ ਬਾਅਦ ਅ, ਪਠਾਨਕੋਟ ਗੁੱਜਰਾਂ ਨੇ ਰੱਖਿਆ, ਉਹਦੀ ਮੈਂ ਵੀਡੀਓ ਪਾਈ, ਉਹ ਤੇਰਾਂ ਸਾਲਾਂ ਬਾਅਦ ਆਪਣੇ ਘਰੇ ਗਿਆ। ਠੀਕ ਹੈ ਜੀ। ਇੱਕ ਮੈਂ ਇੱਥੋਂ ਗੁੱਜਰਾਂ ਤੋਂ ਛੁਡਾਇਆ ਮਖੂ ਤੋਂ, ਉਹ ਪੰਦਰਾਂ ਸਾਲਾਂ ਬਾਅਦ ਆਪਣੇ ਘਰ ਗਿਆ। ਆ ਦਸ ਦਸ ਸਾਲਾਂ, ਪੰਜਾਂ ਪੰਜ ਸਾਲਾਂ ਵਾਲੇ ਤੇ ਬਹੁਤ ਆ।
ਮੈਂ ਕਾਫੀ ਤੁਹਾਡੀ ਵੀਡੀਓ ਮੈਂ ਵੀ ਦੇਖੀ ਤੇ ਮੈਂ ਕਈ ਵਾਰੀ ਵੈਸੇ ਤੇ ਚਲੋ ਹੁਣ ਗੱਲ ਹੋਈ।
ਹਾਂਜੀ, ਅੱਛਾ।
ਅਸੀਂ ਮਿੰਟੂ ਵੀਰ ਨੂੰ ਵੀ ਪਾਈਆਂ ਹੋਈਆਂ ਇਹਦੀ ਉਹ ਵੀਡੀਓ ਵੀ ਸਾਰੀਆਂ ਪਾਈਆਂ, ਦਰਖਾਸਤ ਨੰਬਰ ਵੀ ਪਾਇਆ।
ਮਿੰਟੂ ਵੀਰ ਦੇ ਆਪਣੇ ਕੋਲ ਹੀ ਬਿਲਕੁਲ ਪੰਜ ਦਸ ਕਿਲੋਮੀਟਰ, ਬਾਰਾਂ ਕਿਲੋਮੀਟਰ।
ਤੇ ਲਚਕਾਣੀ ਵਾਲਿਆਂ ਨੂੰ ਵੀ ਪਾਈਆਂ, ਤੇ ਉਹ ਜਿਹੜਾ
ਅਸੀਂ ਕੱਪੜੇ ਲੀੜੇ ਵੀਰੇ ਨੂੰ ਉੱਥੇ ਦਿੰਦੇ ਰਹਿੰਦੇ ਕਈ ਵਾਰੀ ਜਾ ਕੇ।
ਚਲੋ ਵਧੀਆ ਗੱਲ ਆ।
ਵਧੀਆ ਨੇ। ਤੇ ਪਿੱਛੇ
ਆਜੋ ਵੇਖਣਾ ਤੇ ਆਜੋ। ਹੂੰ।
ਇਹ ਵੀ ਵੀਰ ਜੀ ਤੁਹਾਡੇ ਨਾਲ ਸੀ ਉਦੋਂ ਜਦੋਂ ਤੁਸੀਂ ਉਹ ਲਿਆਂਦਾ ਇਹਨਾਂ ਨੂੰ, ਉਹ ਸਰਦਾਰ ਮੁੰਡਾ ਜਿਹੜਾ ਖੜਾ ਸੀ?
ਹਾਂ, ਨਾਲ ਸੀ।
ਹਾਂ, ਤੇ ਫੜੀ ਹੱਥ ਦੇ ਵਿੱਚ।
ਹਾਂ, ਨਾਲ ਸੀ, ਹਾਂਜੀ।
ਸਾਡੇ ਤਾਂ ਖੁਦ ਤੇ ਸੰਸਥਾ ਨਹੀਂ ਪਤਾ ਮੈਂ ਹੈਗਾ ਆਪਣਾ ਮੋਲ ਵੀਰਾ ਵਾ।
ਮੁੰਡੇ ਹੈਗੇ ਆ।
ਹਾਂਜੀ, ਅੰਦਰ ਭਰਿਆ ਪਿਆ ਸਾਰਾ।
ਤੇ ਪਾਤਸ਼ਾਹ ਨਾਲ ਦਾ ਪਰਿਵਾਰ ਮਿਲਾਵੇ ਇਹਨਾਂ ਨੂੰ।
ਹਾਂਜੀ, ਕਈਆਂ ਕਈ ਪਰਿਵਾਰਾਂ ਚੋਂ ਲਿਆਂਦੇ, ਕਈ ਛੁਡਵਾ ਕੇ ਲਿਆਂਦੇ। ਹੁਣ ਮੈਂ ਤੁਹਾਨੂੰ ਵਾਧੂ ਇੱਥੇ ਪੰਦਰਾਂ ਵੀਹ ਜਣੇ ਨੇ ਜਿਹੜੇ ਛੁਡਵਾ ਕੇ ਲਿਆਂਦੇ ਸੀ।
ਓਕੇ।
ਹਾਂਜੀ, ਆ ਐਂਦੀ ਆਜੋ ਚਲੋ।
ਕੋਈ ਨਹੀਂ, ਵਾਹਿਗੁਰੂ ਕਿਰਪਾ।
ਹੁਣ ਇਹਨੂੰ ਵੀ ਗੁਜਰਾਂ ਤੋਂ ਛੁਡਵਾਇਆ ਸਾਡੇ ਤਰਨ ਤਾਰਨ ਚੋਂ। ਇਹਨੂੰ ਇਹਨੂੰ ਵੀ ਛੁਡਵਾਇਆ ਗੁਜਰਾਂ, ਇਹ- ਇਹਨੂੰ ਗੁਜਰਾਤ ਚੋਂ ਛੁਡਾਇਆ ਆੜੇ ਨੂੰ, ਠੀਕ ਹੈ ਜੀ। ਜਿਹੜਾ ਆਹ ਲੰਮੇ ਪਿਆ ਵਾ ਆਹ ਵੀਰ, ਇਹਨੂੰ ਵੀ ਗੁਜਰਾਂ ਤੋਂ ਛੁਡਵਾਇਆ, ਠੀਕ ਹੈ ਜੀ। ਜਿਹੜਾ ਉਹ ਤੀਜੇ ਨੰਬਰ ਤੇ, ਉਹ ਵੀ ਗੁਜਰਾਂ ਤੋਂ ਛੁਡਵਾਇਆ, ਠੀਕ ਹੈ ਜੀ। ਇਹ ਨਾ ਮੈਂ ਇੱਕ ਗੱਲ ਤੁਹਾਨੂੰ ਕਵਾਂ ਭੈਣੇ, ਮੈਂ ਸਾਰੇ ਨਹੀਂ ਮਾੜੇ ਕਹਿੰਦਾ, ਪਰ ਬਹੁਤ ਜਿਹੜੇ ਹੈਗੇ ਨਾ ਹੀਰ ਗੁੱਜਰ ਜਿਹੜੇ, ਉਹ ਦਿਮਾਗੀ ਬੰਦਾ ਤੁਰਿਆ ਫਿਰਦਾ ਨਹੀਂ ਦੇਖ ਪਏ ਨਾ ਉਹਨਾਂ ਨੂੰ ਅਪਸੈਟ, ਉਹ ਤੇ ਮੈਂਟਲ ਹੁੰਦੇ ਉਹਨਾਂ ਨੂੰ, ਉਹਨੂੰ ਫੜ ਲੱਗੇ ਨੂੰ।
ਹਾਂਜੀ ਹਾਂਜੀ ਦੇਖ ਤੋਂ ਬੰਦੇ ਦੇ ਨਾ, ਦੇਖਣ ਤੋਂ ਹੀ ਉਹ ਪਰਖ ਕਰ
ਹਾਂ।